ਬੀਜੇਪੀ ਦਾ ਬਿਆਨ ਇਹ ਹੈ, ਕਹਿੰਦੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ, ਹੋਰ ਜਿਹਨੂੰ ਮਰਜ਼ੀ ਜਿਤਾ ਦਿਓ। ਕੀ ਗੱਲ, ਤੁਹਾਡਾ ਕੈਂਡੀਡੇਟ ਇੱਥੇ ਹੈ ਨਹੀਂ? ਕੀ ਗੱਲ, ਤੁਸੀਂ ਆਪਣੇ ਕੈਂਡੀਡੇਟ ਵੱਲੋਂ ਨਹੀਂ ਸੀ ਬੋਲ ਸਕਦੇ? ਕੀ ਗੱਲ, ਤੁਸੀਂ ਇਹ ਗੱਲ ਆਪਣੇ ਕੈਂਡੀਡੇਟ ਦੇ ਹੱਕ 'ਚ ਨਹੀਂ ਸੀ ਕਹਿ ਸਕਦੇ ਵੀ ਸਾਡਾ ਬੀਜੇਪੀ ਦਾ ਕੈਂਡੀਡੇਟ ਖਲੋਤਾ ਹੈ, ਉਹਨੂੰ ਜਿਤਾਓ? ਪਰ ਨਹੀਂ, ਬੀਜੇਪੀ ਵਾਲੇ ਤੁਸੀਂ ਕਾਂਗਰਸ ਨੂੰ ਹਮਾਇਤ ਕਰਦੇ, ਇਹੋ ਕਹਿਣ ਦਾ ਉਹਨਾਂ ਦਾ ਮੇਨ ਮੈਸੇਜ ਹੈ ਵਾਲਾ। ਪਰ ਨਹੀਂ, ਲੁਧਿਆਣਾ ਵੈਸਟ ਦੇ ਲੋਕ ਸਿਆਣੇ ਨੇ, ਸੁਲਝੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣਾ ਦੇ ਵਿੱਚ ਚੋਣਾਂ ਨੂੰ ਲੈ ਕੇ ਮਾਮਲਾ ਲਗਾਤਾਰ ਭਖਦਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਉਪ ਪ੍ਰਧਾਨ ਨੇ ਸ਼ੈਰੀ ਕਲਸੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਦਿੱਲੀ ਦੇ ਜਿਹੜੇ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ ਦੇ ਉੱਤੇ ਕਈ ਸਵਾਲ ਖੜੇ ਕੀਤੇ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਸਿਰਸਾ ਸਾਹਿਬ ਨੇ ਇੱਕ ਬਿਆਨ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਸੰਜੀਵ ਅਰੋੜਾ ਨੂੰ ਹਰਾ ਦਿਓ ਤੇ ਬਾਕੀ ਜਿਹਨੂੰ ਮਰਜ਼ੀ ਵੋਟਾਂ ਪਾ ਦਿਓ।
ਲੁਧਿਆਣੇ ਵੈਸਟ ਦੇ ਬੱਚੇ ਬੱਚੇ ਤੱਕ ਇਹ ਮੈਸੇਜ ਜਿਹੜਾ ਹੈ ਇਹ ਪਹੁੰਚਾਉਣਾ ਵੀ ਜਿਹੜਾ ਵੀ ਇਹ ਲੜਾਈ ਕਿਹਦੀ ਕਿਹਦੀ ਹੈ। ਲੜਾਈ ਸੱਚ ਤੇ ਝੂਠ ਦੀ ਹੈ, ਲੜਾਈ ਹੱਕ ਦੀ ਹੈ। ਦੁੱਖ ਲੱਗਦਾ ਹੈ ਜਦੋਂ ਇਹ ਕੁਰਸੀਆਂ ਦੇ ਲਈ ਸਮਝੌਤੇ ਕੀਤੇ ਜਾਂਦੇ ਨੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਕੁਰਸੀਆਂ ਲਈ ਸਮਝੌਤੇ ਹੋ ਜਾਣ ਫਿਰ ਉੱਥੇ ਜਨਤਾ ਦੀ ਗੱਲ ਨਹੀਂ ਰਹਿੰਦੀ, ਫਿਰ ਜਨਤਾ ਉੱਥੇ ਦੁਖੀ ਹੋਊਗੀ। ਸਿਰਸਾ ਸਾਹਿਬ ਦਾ ਬਿਆਨ ਜਿਹੜਾ ਬਖੂਬ ਸੋਸ਼ਲ ਮੀਡੀਆ ਤੇ ਵੀ ਜਿਹੜਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਮੈਨੂੰ ਕਿ ਮੀਡੀਆ ਭਾਈਚਾਰੇ ਨੇ ਵੀ ਦਿਖਾ ਲਿਆ ਵੀ ਆ ਦੇਖੋ ਸਿਰਸਾ ਕੀ ਬੋਲ ਰਿਹਾ, ਮੈਨੂੰ ਲੋਕ ਉਹ ਵੀ ਦਿਖਾ ਰਹੇ ਨੇ ਵੀ ਦੇਖੋ ਕੀ ਗੱਲ ਕਰ ਰਹੇ ਨੇ। ਸੋ ਉੱਥੇ ਗੱਲ ਇਹੋ ਚੱਲ ਰਹੀ ਹੈ, ਇੱਕ ਸੰਜੀਵ ਅਰੋੜਾ ਇਮਾਨਦਾਰ ਸ਼ਖਸ ਜਿਹਨੇ ਆਪਣੀ ਮਿਹਨਤ ਨਾਲ ਇੱਕ ਵੱਖਰਾ ਬਿਜ਼ਨਸ ਦੇ ਵਿੱਚ ਵੀ ਮੁਕਾਮ ਹਾਸਲ ਕੀਤਾ, ਪਰ ਉਹਨਾਂ ਦਾ ਜਿਹੜਾ ਮੇਨ ਇੰਟਰਸਟ ਉਹ ਸੇਵਾ ਭਾਵਨਾ ਵਾਲਾ। ਉਹ ਚਾਹੁੰਦੇ ਨੇ ਲੋਕ ਜਿਹੜੇ ਨੇ ਮੈਂ ਆਪਣੇ ਲੁਧਿਆਣੇ ਲੋਕਾਂ ਨੂੰ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂ। ਉਹ ਚਾਹੁੰਦੇ ਨੇ ਜਿਹੜੇ ਲੁਧਿਆਣੇ ਦੇ ਬੱਚੇ ਨੇ ਉਹ ਹੋਰ ਸਾਡੇ ਜਿਹੜੇ ਤਰੱਕੀ 'ਚ ਜਾਣ। ਉਹ ਚਾਹੁੰਦੇ ਨੇ ਲੁਧਿਆਣੇ ਦੇ ਜਿਹੜਾ ਬਿਜ਼ਨਸਮੈਨ ਆ ਉਹ ਹੋਰ ਜਿਹੜਾ ਸਰਵਾਈਵ ਕਰੇ। ਪਰ ਵਿਰੋਧੀਆਂ ਨੂੰ ਇਹ ਜਿਹੜਾ ਹਜਮ ਨਹੀਂ ਹੋ ਰਿਹਾ। ਦਿਨ ਪ੍ਰਤੀ ਦਿਨ ਸੰਜੀਵ ਅਰੋੜਾ ਜੀ ਦਾ ਪਿਆਰ ਉੱਭਰ ਕੇ ਜਿਹੜਾ ਬਾਹਰ ਆ ਰਿਹਾ। ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੀ ਸੋਚ ਨਾਲ ਕੰਮ ਕਰ ਰਹੇ ਨੇ। ਲੋਕ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਵੱਡੇ ਵੱਡੇ ਕਾਫਲਿਆਂ ਦੇ ਨਾਲ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜਾ ਪਸੰਦ ਕਰ ਰਹੇ ਨੇ ਔਰ ਨਾਲ ਤੁਰਨ ਨੂੰ ਤਿਆਰ ਹੋ ਰਹੇ ਨੇ। ਪਰ ਤੁਸੀਂ ਦੇਖਿਆ ਬੀਜੇਪੀ ਦਾ ਬਿਆਨ ਇਹ ਹੈ, ਕਹਿੰਦੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ, ਹੋਰ ਜਿਹਨੂੰ ਮਰਜ਼ੀ ਜਿਤਾ ਦਿਓ। ਕੀ ਗੱਲ, ਤੁਹਾਡਾ ਕੈਂਡੀਡੇਟ ਇੱਥੇ ਹੈ ਨਹੀਂ? ਕੀ ਗੱਲ, ਤੁਸੀਂ ਆਪਣੇ ਕੈਂਡੀਡੇਟ ਵੱਲੋਂ ਨਹੀਂ ਸੀ ਬੋਲ ਸਕਦੇ? ਕੀ ਗੱਲ, ਤੁਸੀਂ ਇਹ ਗੱਲ ਆਪਣੇ ਕੈਂਡੀਡੇਟ ਦੇ ਹੱਕ 'ਚ ਨਹੀਂ ਸੀ ਕਹਿ ਸਕਦੇ ਵੀ ਸਾਡਾ ਬੀਜੇਪੀ ਦਾ ਕੈਂਡੀਡੇਟ ਖਲੋਤਾ ਹੈ, ਉਹਨੂੰ ਜਿਤਾਓ? ਪਰ ਨਹੀਂ, ਸਿਰਫ ਤੇ ਸਿਰਫ ਇਹ ਹੈ ਵੀ ਲੋਕਾਂ ਨੂੰ ਇੱਕ ਗੁੰਮਰਾਹ ਕਿਤਨਾ ਕਰੀਏ। ਜਿਹੜੇ ਸਾਡੇ ਸਾਂਝ ਭਿਆਲੀ ਵਾਲੇ ਨੇ, ਉਹ ਸਿੱਧੇ ਦੇ ਸਿੱਧੇ, ਮੈਂ ਤੇ ਕਹਿੰਦਾ ਸਿੱਧੇ ਦੇ ਸਿੱਧੇ ਤੌਰ ਤੇ ਇਹ ਕਹਿ ਦਿਓ ਵੀ ਬੀਜੇਪੀ ਵਾਲੇ ਤੁਸੀਂ ਕਾਂਗਰਸ ਨੂੰ ਹਮਾਇਤ ਕਰਦੇ। ਇਹੋ ਕਹਿਣ ਦਾ ਉਹਨਾਂ ਦਾ ਮੇਨ ਮੈਸੇਜ ਹੈ ਉਹਨਾਂ ਦਾ। ਪਰ ਨਹੀਂ, ਲੁਧਿਆਣਾ ਵੈਸਟ ਦੇ ਲੋਕ ਸਿਆਣੇ ਨੇ, ਸੁਲਝੇ ਨੇ। ਉਹ ਜਿਹੜੀ ਵੀ ਗੱਲ ਕਰਦੇ ਨੇ, ਜਿਹੜਾ ਵੀ ਕੰਮ ਕਰਦੇ ਨੇ, ਬੜਾ ਨਾਪ ਤੋਲ ਕੇ ਕਰਦੇ ਨੇ। ਔਰ ਅੱਜ ਲੋਕਾਂ ਨੂੰ ਭਲੀ ਭਾਂਤ ਜਿਹੜਾ ਕਈਆਂ ਕੁਝ ਕੁ ਲੋਕਾਂ ਨੂੰ ਥੋੜਾ ਜਿਹਾ ਭੁਲੇਖਾ ਹੈ ਸੀ, ਅੱਜ ਉਹ ਵੀ ਜਿਹੜਾ ਨਿਕਲ ਕੇ ਸਾਹਮਣੇ ਆ ਗਿਆ। ਔਰ ਮੈਂ ਆਪ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇਹ ਜਿਹੜੀ ਵੀਡੀਓ ਹੈ ਜਿਹੜੀ ਉਹ ਤੇ ਤਕਰੀਬਨ ਹਰ ਬੱਚੇ ਤੱਕ ਪਹੁੰਚ ਚੁੱਕੀ ਹੈ, ਪਰ ਮੈਂ ਇਹੋ ਬੇਨਤੀ ਕਰਦਾ ਵੀ ਇੱਕ ਮੀਡੀਆ ਦਾ ਜਿਹੜਾ ਥੰਮ ਹੈ, ਜਿਹਨੂੰ ਕਹਿ ਦਿੰਦੇ ਆ ਵੀ ਸੱਚ ਦੀ ਆਵਾਜ਼ ਚੁੱਕਣਾ, ਇਹ ਘਰ ਘਰ ਤੱਕ ਹਰ ਬਜ਼ੁਰਗ, ਹਰ ਨੌਜਵਾਨ, ਹਰ ਜਿਹੜਾ ਵਧੀਆ ਜਿਹੜਾ ਦਰਦ ਰੱਖਦਾ ਆਪਣੇ ਲੁਧਿਆਣੇ ਵਾਸਤੇ, ਇਹ ਬੀਜੇਪੀ ਦਾ ਜਿਹੜਾ ਇਹ ਕਲੀਅਰ ਏਜੰਡਾ ਜਿਹੜਾ ਉਹਨਾਂ ਦਾ ਲੋਕਾਂ ਦੇ ਪ੍ਰਤੀ ਸਾਹਮਣੇ ਆਉਣਾ ਚਾਹੀਦਾ ਵੀ ਅੱਜ ਬੀਜੇਪੀ ਦਾ ਮਖੌਟਾ ਜਿਹੜਾ ਪਾਇਆ, ਉਹ ਵੀ ਕਹਿ ਰਹੇ ਨੇ ਵੀ ਸੰਜੀਵ ਅਰੋੜਾ ਨੂੰ ਵੋਟਾਂ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਸੋ ਬੜੀ ਮੈਂ ਕਹਿ ਸਕਦਾ ਇੱਕ ਤੇ ਇਹ ਵੀ ਕਹਿ ਸਕਦੇ ਆ ਪਾਰਟੀ ਦੇ ਵਿੱਚ ਵੀ ਆਪਣੀ ਪਾਰਟੀ ਨਾਲ ਗੱਦਾਰੀ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ, ਪਰ ਹਾਂ ਲੋਕਾਂ ਦਾ ਮਨ ਬਣ ਚੁੱਕਿਆ ਹੈ। ਇਸ ਵਾਰ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਜੀ ਜਿੱਤਣਗੇ। ਹੁਣ ਮੈਂ ਬੇਨਤੀ ਕਰੂੰਗਾ ਬਰਸਰ ਸਾਹਿਬ ਜੀ ਨੂੰ, ਇਸ ਬਾਰੇ ਤੁਹਾਨੂੰ ਵੀ ਬਰੀਫ ਕਰਨਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ ਪ੍ਰਧਾਨ ਜੀ। ਅੱਜ ਜਿਹੜਾ ਮਖੌਟਾ ਸੀਗਾ ਬੀਜੇਪੀ ਦਾ, ਪੂਰੀ ਤਰ੍ਹਾਂ ਉਤਰ ਚੁੱਕਿਆ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦੇ ਬਿਆਨ ਤੋਂ ਬਾਅਦ। ਔਰ ਇਹ ਵੀ ਗੱਲ ਪੱਕੀ ਹੋ ਚੁੱਕੀ ਹੈ ਕਿ ਸੰਜੀਵ ਅਰੋੜਾ ਜੀ ਨੂੰ ਲੋਕ ਵੋਟਾਂ ਪਾ ਰਹੇ ਨੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਕਿ ਸੰਜੀਵ ਅਰੋੜਾ ਜੀ ਨੂੰ ਵੋਟਾਂ ਨਾ ਪਾਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਇੱਥੋਂ ਸਾਫ਼ ਤਾਂ ਉਹਨਾਂ ਕੋਲ ਵੀ ਇਨਫੋਰਮੇਸ਼ਨ ਹੈ ਕਿ ਸੰਜੀਵ ਅਰੋੜਾ ਜੀ ਨੂੰ ਲੋਕ ਵੋਟਾਂ ਪਾ ਰਹੇ ਨੇ। ਔਰ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਨੇ, ਜਿਨ੍ਹਾਂ ਦੇ ਤਹਿਤ ਸੰਜੀਵ ਅਰੋੜਾ ਜੀ ਨੇ ਪਿਛਲੇ 3-4 ਮਹੀਨੇ ਦੇ ਵਿੱਚ ਜੋ ਕੰਮ ਲੁਧਿਆਣਾ ਦੇ ਵਿੱਚ ਕੀਤੇ ਨੇ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਔਰ ਲੁਧਿਆਣਾ ਵੈਸਟ ਦੇ ਲੋਕ ਬੜੇ ਸੂਝਵਾਨ ਨੇ, ਉਹ ਸਮਝਦੇ ਨੇ ਸਾਰਾ ਕੁਝ। ਇਸ ਲਈ ਇਹਨਾਂ ਦੀਆਂ ਜਿਹੜੀਆਂ ਦੋਗਲੀਆਂ ਚਾਲਾਂ ਨੇ, ਉਹਦੇ ਵਿੱਚ ਕਦੇ ਵੀ ਨਹੀਂ ਆਉਣਗੇ। ਲੋਕ ਆਸ਼ੂ ਜੀ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ, ਲੋਕ ਬੀਜੇਪੀ ਦੇ ਉਮੀਦਵਾਰ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ, ਅਕਾਲੀ ਦਲ ਦੇ ਬਾਰੇ ਤਾਂ ਕਹਿਣ ਦੀ ਕੁਝ ਲੋੜ ਹੀ ਨਹੀਂ। ਔਰ ਸਾਡੇ ਸੰਜੀਵ ਅਰੋੜਾ ਜੀ ਦੇ ਜਿਹੜੇ ਚੰਗੇ ਕੀਤੇ ਕੰਮ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਨੇ। ਇਸ ਲਈ ਸਾਡੇ ਵਾਸਤੇ ਖੁਸ਼ੀ ਦਾ ਮੌਕਾ ਹੈ ਕਿ ਸੰਜੀਵ ਅਰੋੜਾ ਜੀ ਨੂੰ ਲੋਕ ਵੋਟਾਂ ਪਾ ਰਹੇ ਨੇ ਤੇ ਵਿਰੋਧੀ ਕਹਿਣ ਲੱਗੇ ਕਿ ਉਹਨਾਂ ਨੂੰ ਵੋਟਾਂ ਨਾ ਪਾਓ।
ਸੋ ਆਮ ਆਦਮੀ ਪਾਰਟੀ ਲਗਾਤਾਰ ਲੁਧਿਆਣੇ ਦੇ ਵਿੱਚ ਪੁਰਜ਼ੋਰ ਲਗਾ ਰਹੀ ਹੈ ਵੀ ਸੰਜੀਵ ਅਰੋੜਾ ਦੀ ਜਿੱਤ ਹੋਵੇ। ਹੁਣ ਵੇਖਣਾ ਹੋਵੇਗਾ ਮਨਜਿੰਦਰ ਸਿੰਘ ਸਿਰਸਾ ਇਸ ਬਿਆਨ ਨੂੰ ਲੈ ਕੇ ਆਪਣਾ ਕੀ ਸਪਸ਼ਟੀਕਰਨ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।